ਹਾਂਜੀ, ਇੱਕ ਨਵੀਂ ਕਲੈਕਸ਼ਨ ਆਈ ਹੈ ਬਹੁਤ ਸੋਹਣੀ ਜੀ, ਕਾਟਨ ਦੇ ਵਿੱਚ ਸ਼ਿਮਰ ਆਈ ਹੈ। ਇਹਦੇ ਵਿੱਚ ਨਾ ਕਾਟਨ ਹੈਗੀ, ਇਹ ਸਾਰੀ ਪਿਓਰ ਕਾਟਨ ਹੈ, ਵਧੀਆ ਵਾਲੀ ਕਾਟਨ ਹੈ, ਸੁਪੀਰੀਅਰ, ਉਹਦੇ ਵਿੱਚ ਸ਼ਿਮਰ ਆਈ ਹੈ। ਇਹਦੇ ਵਿੱਚ ਕੋਈ ਚੁਭਣ ਵਾਲਾ ਧਾਗਾ ਨਹੀਂ, ਕੋਈ ਲਾਈਨਿੰਗ ਲੱਗਦੀ। ਬਹੁਤ ਸੋਹਣਾ ਡਿਜ਼ਾਈਨ ਆਏ ਨੇ ਜੀ, ਤਿੰਨ ਕਲਰ ਆਉਣਗੇ, ਡਿਜੀਟਲ ਦੇ ਵਿੱਚ ਪ੍ਰਿੰਟ ਹੈ ਜੀ, ਸੁਪੀਰੀਅਰ ਕਾਟਨ ਹੈ, ਕੋਈ ਲਾਈਨਿੰਗ ਲੱਗਦੀ, ਸੌ ਪਰਸੈਂਟ ਕਾਟਨ ਜਿਹੜੀ ਸੁਪੀਰੀਅਰ ਆਪਾਂ ਲੈਂਦੇ ਆ ਉਹ ਕੱਪੜਾ ਜੀ ਇਹ। ਇਹਦੇ ਵਿੱਚ ਸ਼ਿਮਰ ਆਈ ਹੈ, ਨਵੀਂ ਡਿਜ਼ਾਈਨਿੰਗ ਬਣਾਤੀ ਇਹ, ਬਹੁਤ ਸੋਹਣਾ ਕਨਸੈਪਟ ਬਣਾਤਾ। ਦੇਖੋ ਕਲਰ ਬਹੁਤ ਸੋਹਣੇ, ਤਿੰਨ ਕਲਰ ਆਏ ਨੇ ਜੀ, ਨਵੇਂ ਕਲਰ ਨੇ। ਦੇਖੋ ਇਹਦੀ ਆ ਬਾਟਮ ਆ ਗਈ, ਸੈਲਫ ਪ੍ਰਿੰਟ ਦੀ ਬਾਟਮ ਆਊਗੀ। ਦੇਖੋ ਜੀ, ਆਹ ਸ਼ਰਟ ਆ ਗਈ ਜੀ, ਬਹੁਤ ਸੋਹਣਾ ਕਲਰ ਆ। ਦੇਖੋ ਤੁਸੀਂ ਕਲਰ ਦੇਖੀ ਚਲੋ, ਬੁੱਕ ਕਰੀ ਚਲੋ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਬਹੁਤ ਸੋਹਣੇ ਕਲਰ ਆਏ ਨੇ ਇਹਦੇ ਵਿੱਚ, ਤਿੰਨ ਕਲਰ ਆਉਣਗੇ, ਤਿੰਨੇ ਕਲਰ ਬਹੁਤ ਸੋਹਣੇ ਨੇ। ਪ੍ਰਾਈਸ ਹੈਗਾ ਜੀ ਸਿਰਫ ਨੌਂ ਸੌ ਰੁਪਏ ਓਨਲੀ ਜੀ, ਸਿਰਫ ਨੌਂ ਸੌ ਰੁਪਏ ਰੇਂਜ ਦੇ ਵਿੱਚ ਹੈ ਜੀ। ਕਲਰ ਦੇਖੋ ਜੀ ਕਿੰਨੇ ਸ਼ਾਨਦਾਰ ਕਲਰ ਨੇ। ਪ੍ਰਾਈਸ ਹੈਗਾ ਨੌਂ ਸੌ ਜੀ। ਕਾਟਨ ਸ਼ਿਮਰ ਕਹਿੰਦੇ ਆਪਾਂ ਇਹਨੂੰ, ਡਿਜੀਟਲ ਦੇ ਵਿੱਚ ਹੈ। ਜਿਹੜੀ ਆਪਾਂ ਸੁਪੀਰੀਅਰ ਕਾਟਨ ਲੈਂਦੇ ਆ ਉਹਦੇ ਵਿੱਚ ਸ਼ਿਮਰ ਆਈ ਇਹ। ਲਓ ਜੀ, ਕਲਰ ਦੇਖੋ ਜੀ ਕਿੰਨੇ ਸ਼ਾਨਦਾਰ ਨੇ, ਤਿੰਨ ਕਲਰ ਆਣਗੇ, ਤਿੰਨੇ ਕਲਰ ਬਹੁਤ ਸੋਹਣੇ ਨੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਆਹ ਦੇਖੋ ਫਸਟ ਕਲਰ ਇਹਦੇ ਵਿੱਚ ਇਹ ਆ ਗਿਆ। ਦੇਖੋ ਜੀ, ਡਿਜੀਟਲ ਪ੍ਰਿੰਟ ਆ ਗਿਆ, ਢਾਈ ਪਲੱਸ ਢਾਈ, ਪੰਜ ਮੀਟਰ ਦੀ ਕੱਟ ਹੈ, ਨੌਂ ਸੌ ਰੁਪਿਆ, ਆਨਲਾਈਨ ਪੇਮੈਂਟ, ਸ਼ਿਪਿੰਗ ਫ੍ਰੀ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, ਬੁੱਕ ਕਰ ਲਓ ਜੀ। ਬਹੁਤ ਸੋਹਣਾ ਸੂਟ ਹੈ, ਡਿਜੀਟਲ ਪ੍ਰਿੰਟ ਹੈ ਜੀ। ਲਓ ਜੀ, ਮੈਚਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਕਿੰਨਾ ਸੋਹਣਾ ਡਿਜ਼ਾਈਨ ਹੈ, ਜਿਓਮੈਟ੍ਰੀਕਲ ਡਿਜ਼ਾਈਨ ਹੈ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਅੱਜ ਕੱਲ੍ਹ ਡਿਜ਼ਾਈਨ ਹੈ, ਜਿਹੇ ਡਿਜ਼ਾਈਨਾਂ ਦਾ ਬਹੁਤ ਟ੍ਰੈਂਡ ਚੱਲ ਰਿਹਾ ਜੀ, ਕੁੜੀਆਂ, ਲੇਡੀਜ਼ ਸਭ ਇਹਨੂੰ ਬਹੁਤ ਪਸੰਦ ਕਰਦੇ ਨੇ। ਕਿੰਨਾ ਸੋਹਣਾ ਕਲਰ ਦੇਖੋ, ਤਿੰਨੇ ਕਲਰ ਬਹੁਤ ਸੋਹਣੇ ਨੇ, ਮੈਚਿੰਗ ਦੇ ਵਿੱਚ ਆਊਗਾ। ਸ਼ੈਡੋ ਪ੍ਰਿੰਟ, ਸੈਲਫ ਪ੍ਰਿੰਟ ਦੀ ਬਾਟਮ ਹੈ ਸੇਮ ਬੇਸ ਦੀ ਜੀ। ਬਹੁਤ ਸ਼ਾਨਦਾਰ ਕਨਸੈਪਟ ਆ। ਦੇਖੋ ਜੀ ਕਿੰਨੀ ਸੋਹਣੀ ਡਿਜੀਟਲ ਪ੍ਰਿੰਟ ਦੀ ਮੈਚਿੰਗ ਬਣੀ ਹੋਈ ਹੈ ਜੀ। ਤਿੰਨੇ ਕਲਰ ਬਹੁਤ ਸੋਹਣੇ ਨੇ, ਆਈਸ ਕਲਰ ਨੇ, ਨਵੇਂ ਕਲਰ ਨੇ ਜੀ।